ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Ajit WebTV ਤੇ ਮੈਂ ਪਰਮਜੀਤ ਕੌਰ ਸੈਣੀ ਤੁਹਾਡੇ ਨਾਲ। ਸੋ ਇੱਕ ਵਾਰ ਫਿਰ ਤੋਂ ਲਾਈਵ ਹਾਜ਼ਰ ਹੋ ਚੁੱਕੇ ਹਾਂ ਪ੍ਰੋਗਰਾਮ khabrandeaarpaar ਲੈ ਕੇ। ਦੇਸ਼ ਦੁਨੀਆ ਦੀਆਂ ਤਾਜ਼ਾ ਤਰੀਨ ਖਬਰਾਂ ਦੇ ਬਾਬਤ ਆਰ-ਪਾਰ ਦੀ ਚਰਚਾ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਬੈਠੇ ਹੋਏ ਨੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟੈਣਾ ਜੀ। ਸਭ ਤੋਂ ਪਹਿਲਾਂ ਟੈਣਾ ਭਾਜੀ ਸਵਾਗਤ ਕਰਦੇ ਹਾਂ ਜੀ।
ਬਹੁਤ ਮਿਹਰਬਾਨੀ ਜੀ, ਧੰਨਵਾਦ ਤੁਹਾਡਾ, ਸ਼ੁਕਰੀਆ ਜੀ।
ਜੀ, ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਯੂਕਰੇਨ ਰੂਸ ਵਿਵਾਦ ਤੋਂ। ਲਗਾਤਾਰ ਮਸਲਾ ਜੋ ਉਲਝਦਾ ਹੋਇਆ ਨਜ਼ਰ ਆ ਰਿਹਾ ਹੈ, ਰੂਸ ਦੇ ਵੱਲੋਂ ਯੂਕਰੇਨ ਦੇ ਉੱਪਰ ਹਮਲਾ ਕਰ ਦਿੱਤਾ ਗਿਆ ਹੈ। ਲਗਾਤਾਰ ਖੌਫਨਾਕ ਮੰਜ਼ਰ ਦੀਆਂ ਤਸਵੀਰਾਂ ਯੂਕਰੇਨ ਦੀਆਂ ਵਾਇਰਲ ਹੋ ਰਹੀਆਂ ਨੇ, ਜੋ ਇਹ ਯੁੱਧ ਛਿੜ ਚੁੱਕਾ ਹੈ। ਟੈਣਾ ਭਾਜੀ, ਕੀ ਟਿੱਪਣੀ ਕਰੋਗੇ?
ਦੇਖੋ, ਪਹਿਲੀ ਗੱਲ ਤਾਂ ਇਹ ਵੀ ਯੁੱਧ ਕਿਸੇ ਵੀ ਦੇਸ਼ ਦਾ ਕਿਸੇ ਵੀ ਦੇਸ਼ ਨਾਲ ਹੋਵੇ ਉਹ ਮਾੜਾ ਹੀ ਹੁੰਦਾ, ਉਹਦੇ ਵਿੱਚ ਸਿੱਟਾ ਕਦੇ ਵੀ ਚੰਗਾ ਨਿਕਲਿਆ ਨਹੀਂ। ਬਹੁਤ ਸਾਰੇ ਦੇਸ਼ਾਂ ਦੇ ਵਿੱਚ ਹੁਣ ਤੱਕ ਜੰਗ ਹੋਈ ਆ, ਉਹਦੇ ਵਿੱਚੋਂ ਆਊਟਪੁੱਟ ਕੀ ਨਿਕਲੀ ਆ, ਉਹਦੇ ਵਿੱਚੋਂ ਮਿਲਿਆ ਕੀ ਆ, ਹੁਣ ਸੋਚਣਾ ਵਿਚਾਰਨਾ ਇਹ ਬਣਦਾ।
ਬਿਲਕੁਲ।
ਭਾਰਤ ਦੀ ਵੀ ਜੰਗ ਲੱਗੀ ਆ ਕਈ ਵਾਰ, ਭਾਰਤ ਨੇ ਕਈ ਵਾਰ ਜੰਗ ਜਿੱਤੀ ਵੀ ਆ, ਸਾਡੇ ਫੌਜੀ ਜਵਾਨਾਂ ਦੇ ਉੱਤੇ ਸਾਨੂੰ ਮਾਣ ਆ। ਪਰ ਗੱਲ ਇਹ ਆ ਵੀ ਜਦੋਂ ਕਿਸੇ ਨਾਲ ਜੰਗ ਹੁੰਦੀ ਹੈ ਤੇ ਆਰਥਿਕ ਤੌਰ ਦੇ ਉੱਤੇ ਜਿਹੜਾ ਜੰਗ ਜਿੱਤਦਾ ਤੇ ਜਿਹੜਾ ਜੰਗ ਹਾਰਦਾ, ਉਹ ਦੋਵੇਂ ਦੇਸ਼ ਟੁੱਟਦੇ ਆ।
ਬਿਲਕੁਲ।
ਹੁਣ ਯੂਕਰੇਨ ਦੇ ਵਿੱਚ ਵੀ ਇਹ ਸਥਿਤੀ ਪੈਦਾ ਹੋ ਜਾਂਦੀ ਹੈ। ਦੇਖੋ, ਅੱਜ ਤੀਜਾ ਚੌਥਾ ਦਿਨ ਆ ਇਸ ਯੁੱਧ ਨੂੰ ਸ਼ੁਰੂ ਹੋਇਆ ਤੇ ਯੂਕਰੇਨ ਦੇ ਵਿੱਚ ਜਿਹੜੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਉਹ ਸਮਾਪਤ ਹੋ ਗਈਆਂ ਦੁਕਾਨਾਂ ਦੇ ਉੱਤੇ। ਬੰਕਰਾਂ ਦੇ ਵਿੱਚ ਬੈਠ ਕੇ ਜਿਹੜੇ ਆ ਉਹ ਲੋਕ ਆਪਣੀ ਜ਼ਿੰਦਗੀ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਲਗਾਤਾਰ ਬੰਬ ਧਮਾਕਿਆਂ ਦੀਆਂ ਉੱਥੇ ਆਵਾਜ਼ਾਂ ਆ ਰਹੀਆਂ, ਲਗਾਤਾਰ ਗੋਲੀਆਂ ਚੱਲ ਰਹੀਆਂ, ਲਗਾਤਾਰ ਮਿਜ਼ਾਈਲਾਂ ਦਾਗੀਆਂ ਜਾ ਰਹੀਆਂ, ਲਗਾਤਾਰ ਅਸਮਾਨ ਦੇ ਵਿੱਚ ਧੂੰਆਂ ਉੱਠ ਰਿਹਾ, ਲਗਾਤਾਰ ਉੱਥੇ ਚੰਗਿਆੜੇ ਨਿਕਲ ਰਹੇ ਆ, ਜਿਹਦੇ ਕਰਕੇ ਆਮ ਲੋਕ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਹੇ ਆ।
ਜੀ।
ਇਹ ਜੰਗ ਅੱਜ ਮੁੱਕ ਜੇ, ਇਹ ਜੰਗ 15 ਦਿਨ ਰੁੱਕ ਕੇ ਮੁੱਕੇ, ਇਹ ਹੋਰ ਲੰਮੀ ਚੱਲੇ, ਪਰ ਇਹਦੇ ਵਿੱਚ ਦੇਸ਼ ਰੂਸ ਜਿੱਤਦਾ ਜਾਂ ਕੋਈ ਹੋਰ ਪਤਾ ਨਹੀਂ ਵਿੱਚ ਕੀ ਮੋੜ ਆਉਣਾ, ਪਰ ਇਹਦੇ ਵਿੱਚ ਲੋਕਾਂ ਦਾ ਕੀ ਕਸੂਰ ਆ, ਸਵਾਲ ਇਹ ਪੈਦਾ ਹੁੰਦਾ।
ਬਿਲਕੁਲ।
ਆਮ ਲੋਕਾਂ ਦੇ ਲਈ ਇਹ ਜੰਗਾਂ ਘਾਤਕ ਹੀ ਹੋਈਆਂ ਸਨ ਤੇ ਘਾਤਕ ਹੀ ਹੋ ਰਹੀਆਂ ਹਨ। ਉਸ ਤੋਂ ਅਗਲੀ ਗੱਲ ਇਹ ਹੈ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਪਿਛਲੇ ਦਿਨੀ ਗੱਲਬਾਤ ਕੀਤੀ ਹੈਗੀ ਆ ਰੂਸ ਦੇ ਰਾਸ਼ਟਰਪਤੀ ਨਾਲ, ਵਲਾਦੀਮੀਰ ਪੁਤਿਨ ਦੇ ਨਾਲ। ਮੋਦੀ ਸਾਹਿਬ ਨੇ ਗੱਲ ਕਹੀ ਹੈ ਜੀ ਕਿ ਗੱਲਬਾਤ ਦੇ ਰਾਹੀਂ ਮਸਲਾ ਸੁਲਝਾਉਣਾ ਚਾਹੀਦਾ ਤੇ ਲੋਕਾਂ ਦੀ ਜ਼ਿੰਦਗੀ ਦਾ ਖੌਅ ਨਹੀਂ ਬਣਨਾ ਚਾਹੀਦਾ।
ਬਿਲਕੁਲ।
ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਭਾਰਤ ਦੇ ਜਿਹੜੇ ਨਾਗਰਿਕ ਆ ਯੂਕਰੇਨ ਦੇ ਵਿੱਚ ਫਸੇ ਹੋਏ, ਉਹਨਾਂ ਦੀ ਜਾਨ ਮਾਲ ਦੀ ਹਿਫਾਜ਼ਤ ਦੇ ਲਈ ਵਚਨਬੱਧਤਾ ਦੁਹਰਾਉਣੀ ਚਾਹੀਦੀ ਹੈ। ਅਗਲੀ ਗੱਲ ਇਹ ਹੈ ਜੀ ਕਿ ਇਹ ਜੰਗ ਹੁਣ, ਮੈਂ ਤਾਂ ਵਿੱਚੋਂ ਇਹ ਵੀ ਖਬਰ ਪੜ੍ਹੀ ਹੈ ਕਿ ਸ਼ਾਇਦ ਦੋਵਾਂ ਦੇਸ਼ਾਂ ਯੂਕਰੇਨ ਤੇ ਰੂਸ ਦੇ ਦਰਮਿਆਨ ਕੋਈ ਆਪਸੀ ਵਾਰਤਾਲਾਪ ਵੀ ਸ਼ਾਇਦ ਛਿੜ ਪਵੇ, ਜਿਹਦੇ ਕਰਕੇ ਇਹ ਕੋਈ ਤਣ ਪੱਤਣ ਲੱਗ ਜੇ ਗੱਲ। ਪਰ ਗੱਲ ਇਹ ਹੈ ਕਿ ਭਾਰਤ ਦੇ, ਸਮੁੱਚੇ ਭਾਰਤ ਦੇ ਤੇ ਸਮੇਤ Punjab ਦੇ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਉੱਥੇ ਫਸੇ ਹੋਏ ਆ। ਯੂਕਰੇਨ ਦੇ ਵਿੱਚ ਬਹੁ ਗਿਣਤੀ ਮੁੰਡੇ ਕੁੜੀਆਂ ਡਾਕਟਰੀ ਦੀ ਪੜ੍ਹਾਈ ਕਰਨ ਵਾਸਤੇ ਜਾਂਦੇ ਆ, MBBS ਜਾਂ ਕੋਈ ਹੋਰ ਡਿਗਰੀਆਂ ਕਰਨ ਲਈ ਜਾਂਦੇ ਆ। ਮੈਂ ਹੁਣ ਅੱਜ ਜਲੰਧਰ ਦੀ ਇੱਕ ਰਿਪੋਰਟ ਪੜ੍ਹੀ, ਲੰਘੇ ਕੱਲ ਇੱਕ ਰਾਜਪੁਰੇ ਵੱਲ ਦੀ ਰਿਪੋਰਟ ਪੜ੍ਹੀ, ਇੱਕ ਗੰਗਾਨਗਰ ਵੱਲ ਦੀ ਰਿਪੋਰਟ ਪੜ੍ਹੀ, ਜਿੰਨੀਆਂ ਕਿ ਮੈਂ ਪੜ੍ਹੀਆਂ ਉਹਦੇ ਵਿੱਚ ਮਾਪਿਆਂ ਨੇ ਆਪਣੇ ਧੀਆਂ ਪੁੱਤਾਂ ਨੂੰ ਡਾਕਟਰੀ ਦੀ ਪੜ੍ਹਾਈ ਕਰਨ ਵਾਸਤੇ ਉੱਥੇ ਭੇਜਿਆ ਹੋਇਆ। ਸੋ ਉਹਨਾਂ ਦੇ ਵਿੱਚੋਂ ਕੁਝ ਕੁ ਤਾਂ ਏਅਰ ਲਿਫਟ ਕਰਕੇ ਇੱਧਰ ਆ ਗਏ ਆ ਤੇ ਕਈ ਲੋਕਾਂ ਦੀ, ਕਈ ਨੌਜਵਾਨਾਂ ਦੀ ਜ਼ਿੰਦਗੀ ਦਾ ਉੱਥੇ ਦਾਅ ਦੇ ਉੱਤੇ ਲੱਗੀ ਹੈ। ਇੱਕ ਮੁੰਡਾ ਆਇਆ, ਉਹਦਾ ਨਾਂ ਹੈਗਾ ਅਨਿਲ, ਉਹ ਪਾਣੀਪਤ ਦਾ, ਹਰਿਆਣੇ ਵੱਲ ਦਾ। ਉਹ ਕਹਿੰਦਾ ਜੀ ਮੈਂ ਉੱਥੋਂ ਮੁੜਿਆ ਆ, ਪਰ ਮੇਰੇ ਕਈ ਦੋਸਤ ਉੱਥੇ ਫਸੇ ਹੋਏ ਤੇ 3 ਗੁਣਾ ਮਹਿੰਗੀ ਟਿਕਟ ਹੋ ਗਈ ਆ।
ਜਿੰਨੇ ਭਾਅ ਦੀ ਟਿਕਟ ਮਿਲਦੀ ਹੁੰਦੀ ਸੀ ਉਹਦੇ ਤੋਂ 3 ਗੁਣਾ ਮਹਿੰਗੀ ਹੋ ਗਈ ਹੈ, ਯਾਨੀ ਕਿ ਏਅਰਲਾਈਨ ਕੰਪਨੀਆਂ ਨੇ ਵੀ ਚਮੰਦੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਭਾਰਤ ਦੀ ਸਰਕਾਰ ਨੂੰ ਬੇਨਤੀ ਇਹ ਹੈ ਵੀ ਜਦੋਂ ਬੰਦੇ ਫਸੇ ਹੋਏ ਆ, ਉਹਨਾਂ ਫਸਿਆਂ ਦਾ ਮੁੱਲ ਨਾ ਵੱਟਿਆ ਜਾਵੇ, ਉਹਨਾਂ ਲੋਕਾਂ ਨੂੰ ਬਣਦੇ ਭਾਅ ਦੇ ਉੱਤੇ ਜਿਹੜਾ ਟਿਕਟ ਦਾ ਭਾਅ ਹੁੰਦਾ ਉਹਦੇ ਕਰਕੇ ਉਸੇ ਰੂਪ ਦੇ ਵਿੱਚ ਲਿਆਂਦਾ ਜਾਵੇ, ਕਿਉਂਕਿ ਅਸੀਂ ਕੋਈ ਵਟਤ ਥੋੜੀ ਕਰਨੀ ਹੈ ਵੀ ਭਾਈ ਹੁਣ ਮੌਕਾ, ਹੁਣ ਏਅਰਲਾਈਨ ਕੰਪਨੀਆਂ ਚੰਮਦੀਆਂ ਚਲਾਉਣ। ਇਸ ਤੋਂ ਪਹਿਲਾਂ ਵੀ ਕਈ ਵਾਰ ਇਹੋ ਜਿਹੇ ਰੂਪ ਆਉਂਦੇ ਸਾਹਮਣੇ, ਜਦੋਂ ਆ ਕਰੋਨਾ ਮਹਾਮਾਰੀ ਸੀ ਤੇ ਉਦੋਂ ਵੀ ਭਾਰਤ ਦੇ ਵਿੱਚ ਅੰਮ੍ਰਿਤਸਰੋਂ ਦਿੱਲੀ ਕਿਸੇ ਨੇ ਜਾਣਾ ਤੇ 5-5 ਗੁਣਾ ਮਹਿੰਗੀ ਟਿਕਟ ਹੋ ਗਈ ਸੀ। ਹੋਰ ਵੀ ਬੜੀਆਂ ਖਬਰਾਂ ਇਹੋ ਜਿਹੀਆਂ ਆਉਂਦੀਆਂ। ਸੋ ਕੁੜੀਆਂ ਮਾਨਸਾ ਸ਼ਹਿਰ ਦੀਆਂ ਵੱਖ-ਵੱਖ ਪਿੰਡਾਂ ਦੀਆਂ 5-6 ਕੁੜੀਆਂ ਦੀ ਉੱਥੇ ਸੂਚਨਾ ਆਈ ਹੈ, ਉਹ ਵੀ ਵਿਚਾਰੀਆਂ ਬੰਕਰ ਦੇ ਵਿੱਚ ਦਿਨ ਕਟੀ ਕਰ ਰਹੀਆਂ, ਪਤਾ ਨਹੀਂ ਆਉਂਦਾ ਪਲ ਕਿਹੋ ਜਿਹਾ ਹੋਣਾ। ਸੋ ਉਹਨਾਂ ਦੇ ਕੋਲੇ ਪੈਸੇ ਮੁੱਕ ਚੁੱਕੇ ਆ, ਉਹਨਾਂ ਦੇ ਕੋਲੇ ਟਿਕਟ ਜੋਗੇ ਵੀ ਪੈਸੇ ਹੈ ਨਹੀਂਗੇ, ਖਾਣ ਪੀਣ ਦਾ ਸਮਾਨ ਮੁੱਕ ਚੁੱਕਿਆ। ਸੋ ਉੱਥੇ ਬਹੁਤ ਮੰਦੜੇ ਹਾਲ ਆ। ਭਾਰਤ ਦੀ ਸਰਕਾਰ ਨੂੰ ਬੇਨਤੀ ਕੀਤੀ ਵੀ ਗਈ ਹੈ ਤੇ ਹੁਣ ਵੀ ਕੀਤੀ ਜਾ ਰਹੀ ਹੈ ਕਿ ਛੇਤੀ ਤੋਂ ਛੇਤੀ ਉਹਨਾਂ ਨੂੰ ਵਾਪਸ ਭਾਰਤ ਦੇ ਵਿੱਚ ਲਿਆਉਣ ਦਾ ਪ੍ਰਬੰਧ ਕੀਤਾ ਜਾਵੇ ਜੀ।
ਬਿਲਕੁਲ। ਸੋ ਯੂਕਰੇਨ ਦੇ ਵਿੱਚ ਜੋ ਰੂਸ ਦੇ ਵੱਲੋਂ ਹਮਲਾ ਕੀਤਾ ਜਾ ਰਿਹਾ, ਜਿਹੋ ਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, 15 ਮਿੰਟ ਦੇ ਅੰਦਰ ਟੈਨਾ ਭਾਜੀ 50-50 ਧਮਾਕੇ ਹੋ ਰਹੇ ਨੇ। ਯੂਕਰੇਨ ਤਬਾਹੀ ਦੇ ਰਾਹ ਦੇ ਉੱਪਰ ਹੈ। ਸੋ ਲਗਾਤਾਰ ਕੋਸ਼ਿਸ਼ ਹੋ ਰਹੀ ਹੈ ਸਾਰੇ ਹੀ ਦੇਸ਼ਾਂ ਦੇ ਵੱਲੋਂ ਕਿ ਵਿਸ਼ਵ ਦੇ ਵਿੱਚ ਸ਼ਾਂਤੀ ਬਣਾਈ ਜਾਵੇ। ਸੋ ਦੇਖਣਾ ਹੋਏਗਾ ਕਿ ਇਸ ਮਾਮਲੇ ਦੇ ਵਿੱਚ ਕੀ ਨਵੀਂ ਅਪਡੇਟ ਆਉਂਦੀ ਹੈ, ਉਹ ਸਾਂਝੀ ਕਰਾਂਗੇ। ਅਗਲੀ ਖਬਰ ਦਾ ਰੁਖ ਕਰ ਲੈਂਦੇ ਹਾਂ। ਟੈਨਾ ਭਾਜੀ, Punjab ਚੋਣਾਂ ਲਗਾਤਾਰ ਸੁਰਖੀਆਂ ਦਾ ਕੇਂਦਰ ਬਣੀਆਂ ਰਹੀਆਂ ਨੇ, ਕਿਉਂਕਿ 10 ਤਰੀਕ ਨੂੰ ਨਤੀਜੇ ਆਣੇ ਨੇ। Punjab 'ਚ ਕਿਸ ਦੀ ਸਰਕਾਰ ਹੋਊਗੀ, ਇਹੀ ਸਭ ਤੋਂ ਵੱਡਾ ਸਵਾਲ ਹੈ। ਪਰ ਇਸੇ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡਾ ਦੋਸ਼ ਲਗਾਇਆ ਹੈ ਕਿ ਜੇਕਰ Punjab ਦੇ ਵਿੱਚ ਆਮ ਆਦਮੀ ਪਾਰਟੀ ਹਾਰਦੀ ਹੈ ਤਾਂ ਈਵੀਐਮ ਦੇ ਨਾਲ ਖੇਲ ਹੋਇਆ ਹੋ ਸਕਦਾ ਹੈ। ਇੱਕ ਹੁੰਦਾ ਕਿ ਹਾਰ ਤੋਂ ਬਾਅਦ ਅਜਿਹੇ ਦੋਸ਼ ਲਗਾਉਣਾ, ਇੱਕ ਹੁੰਦਾ ਹੈ ਕਿ ਜਦੋਂ ਬੰਦੇ ਨੂੰ ਸਾਹਮਣੇ ਜਿੱਤ ਦਿਖਦੀ ਹੋਵੇ ਜਾਂ ਹਾਰ ਦਿਖਦੀ ਹੋਵੇ ਤਾਂ ਪਹਿਲਾਂ ਹੀ ਦੋਸ਼ ਲਗਾ ਦੇਣੇ। ਕੀ ਇੱਕ ਟਿੱਪਣੀ ਕਰੋਗੇ?
ਦੇਖੋ, ਬਹੁਤ ਵਾਰ ਈਵੀਐਮ ਦੇ ਉੱਤੇ ਸਵਾਲ ਉੱਠੇ ਆ। ਇਸ ਤੋਂ ਪਹਿਲਾਂ ਵੀ ਕਦੇ ਲੋਕ ਸਭਾ ਦੀਆਂ, ਕਦੇ ਵਿਧਾਨ ਸਭਾ ਦੀਆਂ, ਜਦੋਂ ਜਦੋਂ ਵੀ ਚੋਣਾਂ ਹੁੰਦੀਆਂ, ਈਵੀਐਮ ਦੇ ਉੱਤੇ ਸਵਾਲ ਖੜੇ ਹੁੰਦੇ ਹੀ ਹੁੰਦੇ ਆ। ਕਦੇ ਖਬਰਾਂ ਆਉਂਦੀਆਂ ਵੀ ਹੋਟਲ ਦੇ ਕਮਰੇ ਚੋਂ ਲੱਭੀਆਂ, ਕਦੇ ਖਬਰਾਂ ਆਉਂਦੀਆਂ ਇੱਕ ਨਿੱਜੀ ਵਹੀਕਲ ਦੇ ਵਿੱਚ ਇੱਕ ਤੋਂ ਦੂਜੀ ਥਾਂ ਤੱਕ ਲਿਆਂਦੀਆਂ ਗਈਆਂ ਸੀ, ਕਦੇ ਖਬਰਾਂ ਆਉਂਦੀਆਂ ਚਲਦੀਆਂ ਚਲਦੀਆਂ ਰੁਕ ਗਈਆਂ, ਕਦੇ ਕਦੇ ਖਬਰ ਆਉਂਦੀ ਹੈ ਹੈਕ ਹੋ ਜਾਂਦੀਆਂ। ਇਹਦੇ ਵਿੱਚ ਸੱਚਾਈ ਕੀ ਹੁੰਦੀ ਹੈ ਐਤਕੀ ਪਤਾ ਨਹੀਂਗਾ। ਹਾਲਾਂਕਿ ਚੋਣ ਕਮਿਸ਼ਨ ਦੇ ਵੱਲੋਂ ਇਹ ਗੱਲ ਕਹੀ ਗਈ ਆ ਮਸ਼ੀਨਾਂ ਬਿਲਕੁਲ ਠੀਕ ਹੁੰਦੀਆਂ, ਇਹ ਸਿਰਫ ਤੇ ਸਿਰਫ ਇੱਕ ਗੱਲ ਦਾ ਪੜੋਲ ਬਣਾ ਲਿਆ ਜਾਂਦਾ। ਪਰ ਲੋਕਾਂ ਦੇ ਮਨ ਵਿੱਚ ਤੇ ਵਿਰੋਧੀ ਪਾਰਟੀਆਂ ਦੇ ਮਨ ਦੇ ਵਿੱਚ 100 ਤਰ੍ਹਾਂ ਦੇ ਧੁੜਕੂ ਰਹਿੰਦੇ ਵੀ ਸਨ ਤੇ ਰਹਿੰਦੇ ਵੀ ਹਨ। ਉਸ ਤੋਂ ਅਗਲੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਪਟਿਆਲਾ ਖੇਤਰ ਤੋਂ ਇੱਕ ਉਮੀਦਵਾਰ ਨੇ ਕੋਹਲੀ ਸਾਹਿਬ, ਉਹਨਾਂ ਨੇ ਪਿਛਲੇ ਦਿਨੀ Facebook ਤੇ ਲਾਈਵ ਹੋ ਕੇ ਗੱਲ ਕਹੀ ਸੀ ਕਿ ਇੱਥੇ ਘੁੱਪ ਹਨੇਰਾ ਤੇ ਸਾਨੂੰ ਅੰਦਰ ਜਾਣ ਦੀ ਆਗਿਆ ਮਿਲਣੀ ਚਾਹੀਦੀ ਹੈ ਤੇ ਸੁਰੱਖਿਆ ਦੇ ਮਾਮਲੇ ਦੇ ਵਿੱਚ ਸਮਝੌਤਾ ਕੀਤਾ ਸ਼ਾਇਦ ਜਾ ਰਿਹਾ। ਉਸ ਤੋਂ ਬਾਅਦ ਹਰਪਾਲ ਸਿੰਘ ਚੀਮਾ ਨੇ, ਵਿਰੋਧੀ ਧਿਰ ਦੇ ਨੇਤਾ ਨੇ ਵੀ ਇਹ ਗੱਲ ਕਹੀ ਜੀ ਕਿ ਇੱਥੇ ਕੋਈ ਨਾ ਕੋਈ ਗੜਬੜੀ ਹੋ ਸਕਦੀ ਹੈ। ਫਿਰ ਆਮ ਆਦਮੀ ਪਾਰਟੀ ਦੇ ਵੱਖ-ਵੱਖ ਵਲੰਟੀਅਰਾਂ ਨੇ ਸਾਰੇ ਸਟਰੋਂਗ ਰੂਮ ਜਿਹੜੇ Punjab ਦੇ ਵਿੱਚ ਹੈ ਉੱਥੇ ਦਿਨ ਰਾਤ ਦਾ ਪਹਿਰਾ ਦੇਣਾ ਸ਼ੁਰੂ ਕਰਤਾ ਬਾਹਰ। ਉੱਥੇ ਬੀਐਸਐਫ ਵੀ ਹੈ, ਉੱਥੇ ਪਤਾ ਲੱਗਾ CRPF ਦੇ ਜਵਾਨ ਵੀ ਹੈ, ਉੱਥੇ Punjab ਪੁਲਿਸ ਵੀ ਹੈ, ਅੰਦਰ CC ਕੈਮਰੇ ਵੀ ਲੱਗੇ ਆ, ਪਰ ਉਹਨਾਂ ਨੇ ਵੀ ਪਹਿਰਾ ਦੇਣਾ ਸ਼ੁਰੂ ਕੀਤਾ।
ਹੂੰ
ਦੇਖੋ, ਆਪਦੀ ਮਰਜ਼ੀ ਹੈ, ਕੋਈ ਵੀ ਬੰਦਾ ਪਹਿਰਾ ਦੇਣ ਦਾ ਹੱਕ ਰੱਖਦਾ, ਪਰ ਹੁਣ ਵਿਰੋਧੀ ਪਾਰਟੀਆਂ ਨੂੰ ਇਸ ਗੱਲ ਦਾ ਮੌਕਾ ਮਿਲ ਗਿਆ।
ਬਿਲਕੁਲ। ਹੂੰ ਹੂੰ
ਉਹ ਕਹਿੰਦੇ ਜੀ ਆਮ ਆਦਮੀ ਪਾਰਟੀ ਨੂੰ ਇਹ ਪ੍ਰਤੀਤ ਹੋ ਰਿਹਾ ਕਿ ਅਸੀਂ ਹਾਰ ਰਹੇ ਹਾਂ, ਇਸੇ ਗੱਲ ਕਰਕੇ ਉਹਨਾਂ ਦੇ ਵੱਲੋਂ ਇਸ ਮੁੱਦੇ ਨੂੰ ਚੁੱਕਿਆ ਜਾ ਰਿਹਾ ਵੀ ਅਸੀਂ ਗਰਾਊਂਡ ਬਣਾ ਲਈਏ।
ਹੂੰ ਹੂੰ
ਮੈਂ ਨਹੀਂ ਕਹਿੰਦਾ ਵੀ ਵਿਰੋਧੀ ਪਾਰਟੀਆਂ ਜੋ ਗੱਲ ਕਹਿਣਗੀਆਂ 100% ਸਹੀ ਹੋਊ।
ਹੂੰ
ਅੱਜ ਜਿਹਨੂੰ ਵੀ ਤੁਸੀਂ ਪੁੱਛ ਲਓ, ਉਹ ਕਹਿ ਦਿੰਦਾ ਜੀ ਕਿ ਸਾਡੀ ਸਰਕਾਰ ਬਣੀ ਪਈ ਆ।
ਹੂੰ
ਜਿਹਨੂੰ ਜਿਹੜੀ ਪਾਰਟੀ ਪਸੰਦ ਆ, ਉਹ ਉਸੇ ਪਾਰਟੀ ਦੀ ਸਰਕਾਰ ਬਣਾਈ ਜਾਂਦਾ।
ਹੂੰ
ਮੈਨੂੰ ਜੇਕਰ ਕੋਈ ਪੁੱਛਦਾ, ਮੈਂ ਕਹਿੰਦਾ ਜੀ ਤੁਹਾਨੂੰ ਜਿਵੇਂ ਪਸੰਦ ਆ ਤੁਸੀਂ ਉਹਦੀ ਬਣਾ ਲਓ 10 ਤਰੀਕ ਤੱਕ, ਕਿਉਂਕਿ ਕਿਸੇ ਨੇ ਮੰਨਣਾ ਥੋੜੀ ਆ, ਨਾ ਕਿਸੇ ਨੇ ਕੁਝ ਸੁਣਨਾ ਬਹਿਸਣਾ।
ਹੂੰ ਬਿਲਕੁਲ। ਹੂੰ
ਜੇ ਤੁਸੀਂ ਇਹ ਗੱਲ ਕਹਿ ਦੋ ਵੀ ਐਤਕੀ ਯਾਰ ਲੱਗਦਾ ਤਾਂ ਇਉਂ ਆ ਵੀ ਸ਼ਾਇਦ ਫਲਾਨੀ ਪਾਰਟੀ ਆ ਜਿਹੜੀ ਉਹ ਵੱਡੀ ਪਾਰਟੀ ਬਣ ਕੇ ਉੱਭਰ, ਨਾ ਵੀ ਹੋ ਹੀ ਨਹੀਂ ਸਕਦਾ, ਐਤਕੀ ਤਾਂ ਫਲਾਨੀ ਪਾਰਟੀ ਜਿੱਤੂਗੀ।
ਹੂੰ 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 ਵਕੀਲ ਬਣ ਜਾਂਦੇ ਨੇ ਲੋਕ।
ਆਪਾਂ ਕਹਿੰਦੇ ਠੀਕ ਆ ਵੀਰੇ, ਉਹੀ ਜਿੱਤੂਗੀ, ਆਪਾਂ ਲੜਨਾ ਥੋੜੀ ਆ। ਨਾਲ ਦੀ ਨਾਲ ਹੀ ਕਹਿਣ ਦਾ ਭਾਵ ਇਹ ਹੈ ਕਿ ਪਤਾ ਕਿਸੇ ਨੂੰ ਕੁਛ ਨਹੀਂ, ਨਾ ਹੀ ਸਾਨੂੰ, ਕਿਉਂਕਿ ਵੋਟਰਾਂ ਨੇ ਆਪਣੀ ਇੱਛਾ ਦੇ ਮੁਤਾਬਕ ਵੋਟਾਂ ਪਾਈਆਂ।
ਹੂੰ ਬਿਲਕੁਲ। ਹੂੰ
ਕਿਸੇ ਹਲਕੇ ਦੇ ਵਿੱਚ ਗੱਲ ਬਿਲਕੁਲ ਸਾਫ਼ ਨਹੀਂ ਵੀ ਭਾਈ ਫਲਾਣਾ ਜਿੱਤ ਸਕਦਾ।
ਹੂੰ
ਇੱਕ ਇੱਕ ਥਾਂ ਤੇ ਪੰਜ ਪੰਜ ਵੱਡੇ ਉਮੀਦਵਾਰਾਂ ਦਾ ਮੁਕਾਬਲਾ ਸੀ। ਸੋ ਇਸ ਕਰਕੇ 13 13 14 14 ਕੁੱਲ ਉਮੀਦਵਾਰ ਸੀ।
ਬਿਲਕੁਲ।
ਸੋ ਅੰਦਾਜ਼ਾ ਲਾ ਹੀ ਨਹੀਂ ਸਕਦੇ ਵੀ ਕੌਣ ਜਿੱਤੂਗਾ, ਕੌਣ ਹਾਰੂਗਾ। ਪਰ ਇਹ ਗੱਲ ਜ਼ਰੂਰ ਕਹਿਣੀ ਬਣਦੀ ਆ ਵੀ ਐਤਕੀ ਬਹੁਮਤ ਕਿਸੇ ਨੂੰ ਵੀ ਮਿਲਦਾ ਪ੍ਰਤੀਤ ਨਹੀਂ ਹੋ ਰਿਹਾ।
ਹੂੰ ਹੂੰ
ਇਹ ਗੱਲ ਜ਼ਰੂਰ ਕਹਿਣੀ ਬਣਦੀ ਆ ਕਿ ਐਤਕੀ ਵੋਟਾਂ ਦੇ ਵਿੱਚ ਜਿੱਤਣ ਹਾਰਨ ਦਾ ਮਾਰਜਨ ਆ ਜਿਹੜਾ, ਉਹ ਇਹ ਨਹੀਂ ਵੀ 40,000 ਤੇ ਫਲਾਣਾ ਜਿੱਤ ਗਿਆ, 45 ਤੇ ਫਲਾਣਾ ਜਿੱਤ ਗਿਆ।
ਹੂੰ ਹੂੰ
ਐਤਕੀ ਕੁਝ ਕੁ ਹਜ਼ਾਰ ਜਾਂ ਕੁਝ ਕੁ ਸੌਆਂ ਦੇ ਫਰਕ ਦੇ ਨਾਲ ਵੀ ਕਈ ਉਮੀਦਵਾਰ ਜਿੱਤਣਗੇ, ਕਈ ਵੱਡੇ ਚਿਹਰੇ ਧੜੰਮ ਕਰਕੇ ਡਿੱਗਣਗੇ ਤੇ ਕਈ ਜਿਨ੍ਹਾਂ ਬਾਰੇ ਆਸ ਕੋਈ ਨਹੀਂ ਉਹ ਅਚਾਨਕ ਹੀ ਜਿੱਤ ਜਾਣਗੇ ਜੀ।
ਹੂੰ ਬਿਲਕੁਲ। ਟਾਂਡਾ ਭਾਜੀ, ਨਤੀਜਿਆਂ ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਦਾ ਅਜਿਹਾ ਬਿਆਨ ਕਿ EVM ਦੇ ਨਾਲ ਛੇੜਛਾੜ ਹੋ ਸਕਦੀ ਹੈ। ਉੱਥੇ ਹੀ ਕੁਝ ਦਿਨ ਪਹਿਲਾਂ ਜੋ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਆਪਣੇ ਪ੍ਰਧਾਨ ਸਾਹਿਬ ਨੂੰ ਇਸ ਸਵਾਲਾਂ ਦੇ ਘੇਰੇ 'ਚ ਲੈ ਲਿਆ ਸੀ ਕਿ ਜੇਕਰ Punjab ਹਾਰਦੀ ਹੈ, ਕਾਂਗਰਸ ਹਾਰਦੀ ਹੈ, ਤਾਂ ਇਸ ਦੇ ਪਿੱਛੇ ਸਿੱਧੂ ਸਾਹਿਬ ਦੀ ਬਦਜ਼ੁਬਾਨੀ ਹੋਏਗੀ। ਨਤੀਜਿਆਂ ਤੋਂ ਪਹਿਲਾਂ ਹੀ ਪਾਰਟੀਆਂ ਦੇ ਅਜਿਹੇ ਬਿਆਨਾਂ ਨੇ ਇਹਨਾਂ ਦੇ ਡਰ ਕਿਹਾ ਜਾ ਸਕਦਾ ਕਿ ਬੌਖਲਾਹਟ ਹੈ?
ਦੇਖੋ, ਮੈਨੂੰ ਨਹੀਂ ਪਤਾ ਵੀ ਸਿੱਧੂ ਸਾਹਿਬ ਨੇ ਜਿੱਤਣਾ ਕਿ ਮਜੀਠੀਆ ਸਾਹਿਬ ਨੇ ਜਾਂ ਡਾਕਟਰ ਜੀਵਨਜੋਤ ਕੌਰ ਨੇ, ਪਤਾ ਕੋਈ ਨਹੀਂਗਾ।
ਜਾਂ ਜੀਵਨ ਜੋਤ ਕੌਰ
ਐਵੇਂ ਆਪਾਂ ਬੈਠੇ ਇੱਥੇ ਤੁੱਕਾ ਲਾ ਲਈਏ ਵੀ ਭਾਈ ਫਲਾਣਾ ਜਿੱਤੂਗਾ।
ਬਿਲਕੁਲ ਬਿਲਕੁਲ। ਹੂੰ
ਉਹ ਹੁੰਦੀ ਹੈ ਵੀ ਜਿਵੇਂ Facebook ਤੇ ਜਿਹਦੇ ਬਾਰੇ ਮਰਜ਼ੀ ਕੁਝ ਲਿਖਤਾ, ਉਹ ਗੱਲ ਆ।
ਹੂੰ ਹੂੰ ਹੂੰ
ਪਰ ਤਕਨੀਕ ਦੀ, ਤਰੀਕੇ ਦੀ, ਤੱਥ ਦੀ ਗੱਲ ਹੈ ਜਿਹੜੀ, ਉਹ ਇਹ ਹੈ ਕਿ ਕਿਸੇ ਬਾਰੇ ਕੋਈ ਜਾਣਕਾਰੀ ਨਹੀਂ, ਤੁਸੀਂ ਜਿਹਦਾ ਮਰਜ਼ੀ ਜਿਹਦੇ ਨਾਲ ਮੁਕਾਬਲਾ ਸਮਝ ਲਓ।
ਹੂੰ ਹੂੰ ਹੂੰ
ਪਰ ਮੈਨੂੰ ਦੇਖੋ, ਸਿੱਧੂ ਸਾਹਿਬ ਦੇ ਵਿੱਚ ਬਹੁਤ ਸਾਰੇ ਗੁਣ ਵੀ ਆ, ਪਰ ਜਿਹੜਾ ਔਗਣ ਆ ਉਹ ਵੀ ਨੰਗਾ ਚਿੱਟਾ।
ਹੂੰ
ਉਹਨਾਂ ਨੂੰ ਬੋਲਣ ਦੇ ਮੌਕੇ ਸੋਚਣਾ ਚਾਹੀਦਾ।
ਹੂੰ
ਬਹੁਤ ਵਾਰ ਉਹਨਾਂ ਨੇ ਬੋਲ ਬੋਲ ਕੇ ਆਪਣਿਆਂ ਦੇ ਨਾਲ ਵਿਗਾੜੀ ਆ ਖੇਡ, ਤੇ ਹੁਣ ਵੀ ਵਿਗਾੜੀ ਐਤਕੀ।
ਬਿਲਕੁਲ। ਹੂੰ
ਤੁਸੀਂ ਦੇਖੋ, ਮੈਨੂੰ ਸਭ ਤੋਂ ਵੱਧ ਦੁੱਖ ਤੇ ਹੈਰਾਨੀ ਹੋਈ ਉਸ ਦਿਨ।
ਹੂੰ
ਮੈਂ ਕੋਈ ਇਹ ਨਹੀਂ ਕਿ ਕਿਸੇ ਪਾਰਟੀ ਦਾ ਬੁਲਾਰਾ ਜਾਂ ਮੈਂ ਉਹਨੂੰ ਬਹੁਤ ਨੇੜਿਓਂ ਜਾਣਦਾ ਜਾਂ ਉਹਨੂੰ ਮੈਂ ਚਾਹੁੰਦਾ ਕਿ ਆਹ ਜਿੱਤੇ, ਪਰ ਗੱਲ ਇਹ ਆ ਵੀ ਜਿਸ ਦਿਨ ਵੇਰਕਾ ਦੇ ਸਕੂਲ ਦੇ ਵਿੱਚ ਨਵਜੋਤ ਸਿੰਘ ਸਿੱਧੂ ਤੇ ਬਿਕਰਮ ਸਿੰਘ ਮਜੀਠੀਆ ਆਹਮੋ ਸਾਹਮਣੇ ਹੋਏ, ਬਿਕਰਮ ਮਜੀਠੀਆ ਨੇ ਦੁਆ ਸਲਾਮ ਕੀਤੀ, ਸਿੱਧੂ ਸਾਹਿਬ ਨੇ ਵੀ ਉੱਤਰ ਦਿੱਤਾ, ਚਲੋ ਬਹੁਤ ਵਧੀਆ ਗੱਲ ਹੈ।
ਹੂੰ ਬਿਲਕੁਲ।
10 ਕੁ ਸੈਕਿੰਡ ਦੀ ਮੁਲਾਕਾਤ ਸੀ, ਮੋਢੇ ਨਾਲ ਮੋਢਾ ਖਹਿ ਗਿਆ, ਅੱਗੇ ਪਿੱਛੇ ਹੋ ਗਏ।
ਬਿਲਕੁਲ।
ਪਰ ਜਦੋਂ ਪੱਤਰਕਾਰਾਂ ਨੇ ਸਿੱਧੂ ਸਾਹਿਬ ਨੂੰ ਇਹ ਗੱਲ ਪੁੱਛੀ ਵੀ ਭਾਈ ਅੱਜ ਤੁਸੀਂ ਲੰਮੇ ਸਮੇਂ ਬਾਅਦ ਮਿਲੇ ਹੋ, ਕੀ ਕਹਿਣਾ ਚਾਹੋਗੇ, ਕਿਵੇਂ ਲੱਗਾ?
ਹੂੰ ਹੂੰ
ਕਹਿੰਦੇ ਲੰਡੂ ਆ ਤਾਂ ਲੰਡੂ, ਉਹ ਲੰਡੂ ਆ, ਉਹ ਲੰਡੂ ਹੁੰਦਾ।
ਬਿਲਕੁਲ। ਹੂੰ ਹੂੰ
ਆਹ ਕੋਈ ਗੱਲਾਂ ਥੋੜੀ ਆ, ਇੱਕ ਤਹਿਜ਼ੀਬ ਦੇ ਨਾਲ ਬੋਲਣ ਦੀ ਜਿਹਦੇ ਕੋਲੋਂ ਅਸੀਂ ਆਸ ਕਰਦੇ ਆ।
ਹੂੰ
ਕੋਈ ਲੰਡੂ ਆ, ਫਲਾਣਾ ਢਿੰਗੜਾ, ਇਉਂ ਤਾਂ ਯਾਰ ਕੋਈ ਮੈਂ ਨਾ ਕੋਈ ਅਨਪੜ੍ਹ ਵੀ ਨਹੀਂ ਕਰਦਾ, ਕੋਈ ਉਹ ਵੀ ਤਹਿਜ਼ੀਬ ਨਾਲ ਬੋਲਦਾ, ਕੋਈ ਗਵਾਰ ਜਿਹਾ ਬੰਦਾ ਵੀ ਨਹੀਂ ਇਦਾਂ ਕਰਦਾਗਾ।
ਅਨਪੜ੍ਹ ਵੀ ਨਹੀਂ ਬੋਲਦਾ।
ਸੋ ਇੱਕ ਸੀਨੀਅਰ ਨੇਤਾ ਨੂੰ ਇਦਾਂ ਦੀ ਗੱਲ ਨਹੀਂ ਕਰਨੀ ਚਾਹੀਦੀ। ਤੁਸੀਂ ਕਹੋ ਜੀ ਕਿ ਮੈਨੂੰ ਮਿਲਿਆ, ਸਾਡਾ ਕੋਈ ਵੈਰ ਥੋੜੀ ਆ, ਉਹਨੇ ਸਤਿ ਸ਼੍ਰੀ ਅਕਾਲ ਕੀਤੀ, ਮੈਂ ਵੀ ਜਵਾਬ ਦਿੱਤਾ, ਗੱਲ ਖਤਮ।
ਜਿਵੇਂ ਮਜੀਠੀਆ ਹੋਰਾਂ ਨੇ ਜਵਾਬ ਦਿੱਤਾ।
ਜਾਂ ਤੁਸੀਂ ਕਹੋ ਨੋ ਕਮੈਂਟ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ, ਅਚਾਨਕ ਮੁਲਾਕਾਤ ਹੋਈ ਸੀ, ਬਸ ਫਤਿਹ ਦੀ ਸਾਂਝ ਪਈ ਆ, ਗੱਲ ਖਤਮ। ਆਪਾਂ ਕਿਹੜਾ ਗੁਬਾਰ ਕੱਢਣਾ? ਜੇ ਆਪਾਂ ਨੂੰ ਇੱਥੇ ਲੰਡੂ ਲੱਗਦਾ, ਮੂੰਹ ਤੇ ਕਹਿ ਦਿੰਦੇ, ਸਾਹਮਣੇ ਖੜ ਕੇ ਕਹਿਣਾ ਸੀ। ਸੋ ਆਹ ਗੱਲਾਂ ਜਿਹੜੀਆਂ ਉਹ ਸ਼ੋਭਦੀਆਂ ਨਹੀਂ। ਜੇ ਬਿਕਰਮ ਸਿੰਘ ਮਜੀਠੀਆ ਸਿੱਧੂ ਹੋਰਾਂ ਦੇ ਬਾਰੇ ਕਹਿਣ ਲੰਡੂ ਆ, ਸਾਨੂੰ ਤਾਂ ਵੀ ਓਨਾ ਹੀ ਦੁੱਖ ਲੱਗੇ। ਜੇਕਰ ਕੋਈ ਨੇਤਾ ਕੇਜਰੀਵਾਲ ਬਾਰੇ ਕਵੇ ਜਾਂ Sukhbir singh badal ਬਾਰੇ ਕਵੇ ਤਾਂ ਵੀ ਲੱਗੇ, ਕਿਉਂਕਿ ਅਸੀਂ ਮਰਿਆਦਾ ਦੇ ਵਿੱਚ ਸੁਣਨਾ ਪਸੰਦ ਕਰਦੇ ਆ। ਲੋਕ ਵੱਡੀ ਗਿਣਤੀ ਦੇ ਵਿੱਚ ਮਰਿਆਦਾ ਦੇ ਵਿੱਚ ਰਹਿੰਦੇ ਬੰਦੇ ਨੂੰ ਸੁਣਨਾ ਪਸੰਦ ਕਰਦੇ ਆ। ਹਾਂ, ਕੁਝ ਕੁ ਸਵਾਦਾਂ ਦੇ ਪੱਟੇ ਜੇ ਹੁੰਦੇ ਵੀ ਉਹਨੇ ਉਹਨੂੰ ਐ ਕਹਤਾ ਹੋਏ, ਉਹਨੇ ਉਹਨੂੰ ਐ ਕਹਤਾ ਹੋਏ, ਉਹ ਸਵਾਦ ਲੈਣ ਵਾਲੇ ਮਹਿਕਮੇ ਦੇ ਬਾਰੇ ਆਪਾਂ ਥੋੜੀ ਸੋਚਣਾ, ਤਹਿਜ਼ੀਬ ਦੀ ਗੱਲ ਕਰਨੀ ਚਾਹੀਦੀ ਹੈ।
ਬਿਲਕੁਲ, ਤਹਿਜ਼ੀਬ ਸਭ ਤੋਂ ਉੱਪਰ ਹੈ। ਸੋ ਸਿੱਧੂ ਸਾਹਿਬ ਇਸੀ ਸਭ ਦੇ ਚੱਲਦਿਆਂ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ। ਉੱਥੇ ਮਜੀਠੀਆ ਸਾਹਿਬ ਦੀ ਗੱਲ ਚੱਲ ਰਹੀ ਹੈ। ਟਹਿਣਾ ਭਾਜੀ, ਮਜੀਠੀਆ ਹੋਰਾਂ ਨੇ ਖੁਦ ਆਤਮ ਸਮਰਪਣ ਕੀਤਾ ਕਿਉਂਕਿ ਜ਼ਮਾਨਤ ਤੇ ਚੱਲ ਰਹੇ ਸੀ ਉਹ। ਉਸ ਤੋਂ ਬਾਅਦ ਉਹਨਾਂ ਦੀ ਜ਼ਮਾਨਤ ਅਰਜ਼ੀ ਖਾਰਜ ਹੋ ਗਈ ਤੇ ਹੁਣ ਪਟਿਆਲਾ ਦੀ ਜੇਲ੍ਹ ਦੇ ਵਿੱਚ ਉਹ ਰਾਤਾਂ ਬਿਤਾ ਰਹੇ ਨੇ। ਕੀ ਟਿੱਪਣੀ ਕਰੋ?
ਦੇਖੋ ਜੀ, ਗੱਲ ਇਹ ਹੈ ਕਿ 23 ਫਰਵਰੀ ਤੱਕ ਉਹਨਾਂ ਦੀ ਗ੍ਰਿਫਤਾਰੀ ਤੇ ਰੋਕ ਲੱਗੀ ਸੀ। 24 ਤਰੀਕ ਨੂੰ ਉਹਨਾਂ ਨੇ ਸਰੈਂਡਰ ਕਰਨਾ ਸੀ। ਮੋਹਾਲੀ ਦੀ ਅਦਾਲਤ ਦੇ ਵਿੱਚ ਪੁਲਿਸ ਬੈਠੀ ਉਡੀਕੀ ਗਈ, ਉਹ ਗਏ 25 ਨੂੰ। 25 ਨੂੰ ਉਹਨਾਂ ਨੇ ਸਰੈਂਡਰ ਕੀਤਾ। ਉਸ ਤੋਂ ਬਾਅਦ ਉਹਨਾਂ ਨੂੰ ਸੰਗਰੂਰ ਦੀ ਜੇਲ੍ਹ 'ਚ ਭੇਜਿਆ, ਸੰਗਰੂਰੋਂ ਪਟਿਆਲੇ ਭੇਜਤਾ, ਕਹਿੰਦੇ ਵੀ ਉੱਥੇ ਸਹੂਲਤਾਂ ਪੂਰੀਆਂ ਨਹੀਂ। ਉੱਥੋਂ ਅੱਜ ਉਹਨਾਂ ਦੀ ਜਿਹੜੀ ਲੰਘੇ ਕੱਲ੍ਹ ਉਹਨਾਂ ਦੀ ਸੁਣਵਾਈ ਹੋਈ ਆ ਫਿਰ ਅਦਾਲਤ ਦੇ ਵਿੱਚ ਜ਼ਮਾਨਤ ਦੀ ਅਰਜ਼ੀ ਦੇ ਉੱਤੇ, ਤੇ ਪਤਾ ਲੱਗਾ ਜੀ ਕਿ ਉੱਥੇ ਉਹਨਾਂ ਨੂੰ ਜ਼ਮਾਨਤ ਨਹੀਂ ਮਿਲੀ, ਉਹ ਅਰਜ਼ੀ ਤੇ ਕਾਟਾ ਫਿਰ ਗਿਆ। ਸੋ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਉੱਤੇ ਅਕਾਲੀ ਦਲ ਦੇ ਆਗੂ ਤਾਂ ਇਹ ਗੱਲ ਕਹਿੰਦੇ ਆ ਕਿ ਇਹ ਚਲੋ ਉਹਨਾਂ ਨੇ ਚਾਹਿਆ ਸੀ ਵੀ ਭਾਈ ਅਸੀਂ ਚੋਣਾਂ ਤੋਂ ਪਹਿਲਾਂ ਵਿਘਨ ਪੈਦਾ ਕਰ ਦਈਏ, ਪਰ ਕਾਂਗਰਸ ਦੀ ਇੱਥੇ ਇੱਛਾ ਪੁੱਗੀ ਨਹੀਂ। ਕਾਂਗਰਸੀ ਇਹ ਗੱਲ ਕਹੀ ਜਾਂਦੇ ਆ ਰੱਬ ਦੇ ਘਰ ਦੇਰ ਹੈ ਹਨੇਰ ਨਹੀਂ। ਸੋ ਉਹ ਇਸ ਗੱਲ ਤੇ ਬਾਗੀਆਂ ਪਾਈ ਜਾਂਦੇ ਵੀ ਭਾਈ ਬਾਅਦ ਦੇ ਵਿੱਚ ਇਸੇ ਚੋਣਾਂ ਤੋਂ ਪਰ ਕਮਾਲ ਹੋ ਗਈ ਆ, ਅੰਦਰ ਕਰਵਾਤਾ। ਸੋ ਇਹ ਮਾਣਯੋਗ ਅਦਾਲਤ ਦੇ ਉੱਤੇ ਨਿਰਭਰ ਕਰਦੀ ਗੱਲ ਹੈ ਵੀ ਕਦੋਂ ਜ਼ਮਾਨਤ ਮਿਲਦੀ ਹੈ, ਪਰ ਚੋਣਾਂ ਵਾਲਾ ਜਿਹੜਾ ਚਿੱਕੜ 'ਚ ਗੱਡਾ ਫਸਿਆ ਸੀ ਉਹ ਨਿਕਲ ਗਿਆ, ਤੇ ਹੁਣ ਜਦੋਂ ਅਦਾਲਤ ਦੀ ਜਿਵੇਂ ਜਿਵੇਂ ਵੀ ਕਾਰਵਾਈ ਹੋਊਗੀ ਉਹ ਪ੍ਰਵਾਨ ਕਰਨੀ ਪਊਗੀ ਜੀ।
ਬਿਲਕੁਲ। ਸੋ ਅਜਿਹੀਆਂ ਸਾਰੀਆਂ ਖਬਰਾਂ ਦੀ ਅਪਡੇਟ ਦੇ ਲਈ ਤੁਸੀਂ ਜੁੜੇ ਰਹੋ Ajit WebTV ਦੇ ਨਾਲ। ਹੁਣ ਦੇ ਲਈ ਇੰਨਾ ਹੀ। ਮੈਨੂੰ ਪਰਮਜੀਤ ਕੌਰ ਸੈਣੀ ਅਤੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੀ ਇਜਾਜ਼ਤ। ਤੁਸੀਂ ਵੇਖਦੇ ਰਹੋ Ajit WebTV. ਧੰਨਵਾਦ।
ਮਿਹਰਬਾਨੀ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ Punjab ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। Facebook ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਅਫੀਸ਼ੀਅਲ ਪੇਜ Daily Ajit, ਤੇ ਹਾਂ, ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ Facebook ਪੇਜ ਅਜੀਤ ਸਮਾਚਾਰ ਹਿੰਦੀ। YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ official YouTube channel Ajit web TV, ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ Instagram ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ Daily ajit ਤੇ Instagram ਦੇ ਉੱਤੇ ਖਬਰਾਂ ਦੇ ਨਾਲ-ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਅਫੀਸ਼ੀਅਲ ਚੈਨਲ Daily ajit। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ Apple TV ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ Ajit E-Paper ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, Punjab ਦੀ ਆਵਾਜ਼ ਅਜੀਤ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ Punjab ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। Facebook ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਅਫੀਸ਼ੀਅਲ ਪੇਜ Daily ajit ਤੇ ਹਾਂ, ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ Facebook ਪੇਜ ਅਜੀਤ ਸਮਾਚਾਰ ਹਿੰਦੀ। YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਅਫੀਸ਼ੀਅਲ YouTube channel Ajit WebTV। ਤੁਹਾਡਾ ਆਪਣਾ ਅਜੀਤ ਹੁਣ Twitter ਤੇ Instagram ਦੇ ਉੱਤੇ ਵੀ ਉਪਲਬਧ ਹੈ। Twitter ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ Daily ajit ਤੇ Instagram ਦੇ ਉੱਤੇ ਖਬਰਾਂ ਦੇ ਨਾਲ-ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਅਫੀਸ਼ੀਅਲ ਚੈਨਲ Daily ajit। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ Apple TV ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ